ਸਤਿ ਸ੍ਰੀ ਅਕਾਲ ਸਾਥੀਓ, ਮੈਂ ਹਾਂ ਰਣਜੀਤ ਸਿੰਘ ਤੇ ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸਾਥੀਓ, ਅੱਜ ਅਸੀਂ ਦਰਸ਼ਨ ਕਰਾਂਗੇ ਜਨਮ ਸਥਾਨ ਪਾਤਸ਼ਾਹੀ ਛੇਵੀਂ ਅਤੇ ਇਸ ਦੇ ਨਾਲ ਹੀ ਦਰਸ਼ਨ ਕਰਾਂਗੇ ਪੰਚਮ ਪਾਤਸ਼ਾਹ ਜੀ ਵੱਲੋਂ ਲਗਾਏ ਗਏ ਪਵਿੱਤਰ ਛੇ ਖੂਹਾਂ ਦੇ ਅਤੇ ਜਾਣਾਂਗੇ ਉਹਨਾਂ ਦੇ ਇਤਿਹਾਸ ਦੇ ਬਾਰੇ। ਸੋ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਨ 1594 ਪੰਚਮ ਪਾਤਸ਼ਾਹ ਆਪਣੇ ਵੱਡੇ ਭਰਾ ਪ੍ਰਿਥੀ ਚੰਦ ਦੇ ਕਾਰਨ ਅੰਮ੍ਰਿਤਸਰ ਤੋਂ ਇਸ ਸਥਾਨ ਤੇ ਆ ਗਏ ਅਤੇ ਲਗਭਗ 3 ਸਾਲ ਇਸ ਧਰਤੀ ਨੂੰ ਭਾਗ ਲਾਇਆ। ਅੰਮ੍ਰਿਤਸਰ ਤੋਂ ਲਗਭਗ 7-8 ਕਿਲੋਮੀਟਰ ਪੱਛਮ ਵਾਲੀ ਸਾਈਡ ਤੇ ਵਸਿਆ ਹੋਇਆ ਇਹ ਪਿੰਡ ਵਡਾਲੀ, ਜੋ ਕਿ ਗੁਰੂ ਦੇ ਇੱਥੇ ਰਹਿਣ ਦੇ ਨਾਲ ਇਹ ਗੁਰੂ ਕੀ ਵਡਾਲੀ ਵਜੋਂ ਜਾਣਿਆ ਜਾਣ ਲੱਗਾ। ਇਸੇ ਪਿੰਡ ਵਿੱਚ ਗੁਰੂ ਜੀ ਨੇ ਪੰਜ ਆਵੇ, ਪੰਜ ਭੱਠੀਆਂ, ਜਿਨ੍ਹਾਂ ਵਿੱਚ ਕਿ ਇੱਟਾਂ ਪਕਾਈਆਂ ਜਾਂਦੀਆਂ ਸਨ, ਉਹ ਲਵਾਈਆਂ ਅਤੇ ਇਸ ਨਗਰ ਨੂੰ ਪੱਕਿਆਂ ਕਰਵਾਇਆ। ਇਸ ਵੀਰਾਨ ਜਿਹੇ ਪਿੰਡ ਦੇ ਵਿੱਚ ਗੁਰੂ ਜੀ ਦੇ ਆਉਣ ਦੇ ਨਾਲ ਰੌਣਕਾਂ ਲੱਗਣ ਲੱਗੀਆਂ ਅਤੇ ਇਸੇ ਪਿੰਡ ਦੇ ਵਿੱਚ ਹੋਇਆ ਸੀਗਾ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਪ੍ਰਕਾਸ਼। ਹੁਣ ਜਾਣਦੇ ਹਾਂ ਉਹਨਾਂ ਦੇ ਜਨਮ ਬਾਰੇ। ਸਮਰੱਥ ਗੁਰੂ ਆਪਣੇ ਸੇਵਕਾਂ ਨੂੰ ਵਡਿਆਈਆਂ ਬਖਸ਼ਦੇ ਹੀ ਰਹਿੰਦੇ ਹਨ। ਇਸੇ ਲਈ ਮਾਤਾ ਗੰਗਾ ਜੀ ਨੂੰ ਪੁੱਤਰ ਦੀ ਦਾਤ ਪ੍ਰਾਪਤ ਕਰਨ ਦੇ ਲਈ ਬਾਬਾ ਬੁੱਢਾ ਜੀ ਸਾਹਿਬ ਕੋਲ ਗੁਰੂ ਅਰਜਨ ਪਾਤਸ਼ਾਹ ਜੀ ਭੇਜਦੇ ਹਨ ਅਤੇ ਮਾਤਾ ਗੰਗਾ ਜੀ ਪੂਰੀ ਸ਼ਾਨ ਦੇ ਨਾਲ ਬਾਬਾ ਬੁੱਢਾ ਜੀ ਕੋਲੋਂ ਅਸੀਸ ਲੈਣ ਲਈ ਜਾਂਦੇ ਹਨ, ਪਰ ਉਹਨਾਂ ਦੇ ਹੱਥ ਨਿਰਾਸ਼ਾ ਲੱਗਦੀ ਹੈ। ਜਦੋਂ ਇਸ ਗੱਲ ਦਾ ਪੰਚਮ ਪਾਤਸ਼ਾਹ ਨੂੰ ਪਤਾ ਲੱਗਦਾ ਹੈ ਤਾਂ ਉਹ ਮਾਤਾ ਜੀ ਨੂੰ ਇੱਕ ਵਾਰ ਫਿਰ ਜਾਣ ਲਈ ਕਹਿੰਦੇ ਹਨ। ਹੁਣ ਮਾਤਾ ਜੀ ਸਾਦੇ ਲਿਬਾਸ ਅਤੇ ਹੱਥੀਂ ਪ੍ਰਸ਼ਾਦੇ ਤਿਆਰ ਕਰਕੇ ਬਾਬਾ ਬੁੱਢਾ ਜੀ ਪਾਸ ਜਾਂਦੇ ਹਨ। ਬਾਬਾ ਜੀ ਬਹੁਤ ਹੀ ਖੁਸ਼ ਹੁੰਦੇ ਹਨ, ਪ੍ਰਸ਼ਾਦਾ ਛਕਦੇ ਹਨ ਅਤੇ ਮਾਤਾ ਜੀ ਨੂੰ ਅਸੀਸ ਦਿੰਦੇ ਹਨ। ਸਮਾਂ ਬੀਤਦਾ ਹੈ ਅਤੇ 14 ਜੂਨ 1595 ਈਸਵੀ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਪ੍ਰਕਾਸ਼ ਹੁੰਦਾ ਹੈ। ਬਹੁਤ ਖੁਸ਼ੀਆਂ ਮਨਾਈਆਂ ਜਾਂਦੀਆਂ। ਇਸ ਇਲਾਕੇ ਵਿੱਚ ਪਾਣੀ ਦੀ ਕਿੱਲਤ ਹੋਣ ਦੇ ਕਰਕੇ ਪੰਚਮ ਪਾਤਸ਼ਾਹ ਇਸ ਇਲਾਕੇ ਦੇ ਵਿੱਚ 21 ਖੂਹਾਂ ਦਾ ਨਿਰਮਾਣ ਕਰਨ ਲਈ ਕਹਿੰਦੇ ਹਨ, ਪਰ ਪਾਤਸ਼ਾਹ ਜੀ ਲੋਕਾਂ ਦੀ ਬੇਰੁਖੀ ਨੂੰ ਜਾਣ ਜਾਂਦੇ ਹਨ ਅਤੇ ਸਿਰਫ ਛੇਆਂ ਖੂਹਾਂ ਦਾ ਹੀ ਨਿਰਮਾਣ ਹੁੰਦਾ ਹੈ ਅਤੇ ਇਹਨਾਂ ਛੇਆਂ ਖੂਹਾਂ ਦੇ ਉੱਪਰ ਹੀ 21 ਮਾਲਾਂ ਲਗਵਾ ਕੇ ਗੁਰੂ ਜੀ ਨੇ ਆਪਣਾ ਬਚਨ ਪੂਰਾ ਕੀਤਾ।
ਸਾਥੀਓ, ਹੁਣ ਸਿਰਫ ਪੰਜ ਹੀ ਖੂਹ ਮੌਜੂਦ ਹਨ। ਇਹ ਜੋ ਛੇਹਰਟਾ ਸਾਹਿਬ ਦਾ ਬਾਜ਼ਾਰ ਤੁਸੀਂ ਦੇਖ ਰਹੇ ਜੇ, ਕੁਝ ਬਜ਼ੁਰਗਾਂ ਤੋਂ ਪਤਾ ਲੱਗਾ ਕਿ ਇੱਕ ਖੂਹ ਇਸ ਬਾਜ਼ਾਰ ਦੇ ਵਿੱਚ ਸੀਗਾ। ਉਹ ਖੂਹ ਕਿੱਥੇ ਸੀਗਾ, ਇਸ ਬਾਰੇ ਪ੍ਰੋਪਰ ਕੋਈ ਵੀ ਜਾਣਕਾਰੀ ਸਾਡੇ ਕੋਲ ਨਹੀਂ ਹੈ ਜੀ। ਸੋ ਇਹ ਸੀ ਗੁਰਦੁਆਰਾ ਸਾਹਿਬ ਦਾ ਗੁਰੂ ਕੀ ਵਡਾਲੀ ਦਾ ਇਤਿਹਾਸ। ਸੋ ਹੁਣ ਅਸੀਂ ਚੱਲਦੇ ਹਾਂ ਗੁਰਦੁਆਰਾ ਜਨਮ ਸਥਾਨ ਪਾਤਸ਼ਾਹੀ ਛੇਵੀਂ ਅਤੇ ਉੱਥੇ ਜਾ ਕੇ ਕਰਦੇ ਹਾਂ ਗੱਲਬਾਤ ਅਤੇ ਨਾਲ ਦੀ ਨਾਲ ਦੱਸਦੇ ਹਾਂ ਗੁਰਦੁਆਰਾ ਸਾਹਿਬ ਦੇ ਬਾਕੀ ਰਹਿੰਦੇ ਇਤਿਹਾਸ ਬਾਰੇ।
ਹਾਂਜੀ ਸਾਥੀਓ, ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਜਨਮ ਸਥਾਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪਿੰਡ ਗੁਰੂ ਕੀ ਵਡਾਲੀ। ਅੰਦਰ ਚੱਲਦੇ ਹਾਂ ਤੇ ਦਰਸ਼ਨ ਕਰਦੇ ਹਾਂ। ਇਸ ਤੋਂ ਬਾਅਦ ਅਸੀਂ ਚੱਲਾਂਗੇ ਜੀ ਜਿਹੜੇ ਬਾਕੀ ਗੁਰੂ ਸਾਹਿਬ ਵੱਲੋਂ ਉਸਾਰੇ ਹੋਏ ਛੇ ਖੂਹ ਸੀਗੇ, ਉਹਨਾਂ ਦੇ ਵੀ ਦਰਸ਼ਨ ਕਰਾਂਗੇ ਅਤੇ ਨਾਲੇ ਗੁਰੂ ਅਰਜਨ ਪਾਤਸ਼ਾਹ ਦੇ ਸਥਾਨ ਤੇ ਵੀ ਜਾਵਾਂਗੇ ਤੇ ਆਪਾਂ ਦਰਸ਼ਨ ਕਰਾਂਗੇ ਸਾਰਿਆਂ ਦੇ।
ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਇੱਧਰ ਜਨਮ ਹੁੰਦਾ ਹੈ ਤੇ ਸੰਗਤਾਂ ਖੁਸ਼ੀਆਂ ਮਨਾ ਰਹੀਆਂ ਹੁੰਦੀਆਂ ਸਨ। ਪਰ ਉਧਰ ਜਦ ਇਸ ਗੱਲ ਦਾ ਪਤਾ ਉਹਨਾਂ ਦੇ ਭਰਾ ਪ੍ਰਿਥੀ ਚੰਦ ਨੂੰ ਲੱਗਦਾ ਹੈ ਤਾਂ ਉਹ ਬੱਚੇ ਨੂੰ ਮਰਵਾਉਣ ਦੀਆਂ ਸਾਜ਼ਿਸ਼ਾਂ ਘੜਨ ਲੱਗ ਪੈਂਦਾ ਹੈ ਅਤੇ ਸਭ ਤੋਂ ਪਹਿਲਾਂ ਉਹ ਇੱਕ ਦਾਈ ਨੂੰ ਭੇਜਦਾ ਹੈ। ਦਾਈ ਗੁਰੂ ਘਰ ਆਉਂਦੀ ਹੈ ਅਤੇ ਮਾਤਾ ਜੀ ਨਾਲ ਗੱਲਬਾਤ ਕਰਨ ਲੱਗ ਪੈਂਦੀ ਹੈ। ਇੰਨੇ 'ਚ ਮਾਤਾ ਜੀ ਆਖਦੇ ਹਨ, ਕੁਝ ਦਿਨਾਂ ਤੋਂ ਬਾਲਕ ਚੰਗੀ ਤਰ੍ਹਾਂ ਕੁਝ ਖਾ ਪੀ ਨਹੀਂ ਰਿਹਾ, ਤੇ ਮੌਕਾ ਮਿਲਦਿਆਂ ਹੀ ਦਾਈ ਬੱਚੇ ਨੂੰ ਆਪਣੀ ਗੋਦੀ ਵਿੱਚ ਲੈ ਲੈਂਦੀ ਹੈ ਅਤੇ ਮਾਤਾ ਜੀ ਨੂੰ ਆਖਦੀ ਹੈ, ਮੈਂ ਦੇਖਦੀ ਹਾਂ ਕਿ ਇਸ ਨੂੰ ਕੀ ਗੱਲ ਹੈ, ਅਤੇ ਆਪਣਾ ਜ਼ਹਿਰ ਲੱਗਾ ਹੋਇਆ ਦੁੱਧ ਬੱਚੇ ਨੂੰ ਪਿਲਾਉਣ ਲੱਗ ਪੈਂਦੀ ਹੈ, ਜਿਸ ਨਾਲ ਬਾਲਕ ਦੇ ਦੁੱਧ ਪੀਂਦਿਆਂ ਹੀ ਦਾਈ ਬੇਹੋਸ਼ ਹੋ ਜਾਂਦੀ ਹੈ ਅਤੇ ਉਸ ਦੇ ਉੱਥੇ ਹੀ ਪ੍ਰਾਣ ਨਿਕਲ ਜਾਂਦੇ ਹਨ। ਇਹ ਜੀ ਗੁਰੂ ਘਰ ਦਾ ਦਰਬਾਰ ਸਾਹਿਬ ਅਤੇ ਹੁਣ ਅਸੀਂ ਚੱਲਦੇ ਹਾਂ ਭੋਰਾ ਸਾਹਿਬ ਤੇ ਕਰਦੇ ਹਾਂ ਦਰਸ਼ਨ। ਤੁਸੀਂ ਜਦੋਂ ਵੀ ਇੱਥੇ ਆਓਗੇ ਤਾਂ ਇੱਥੇ ਗੁਰੂ ਘਰ ਦੇ ਭੋਰਾ ਸਾਹਿਬ ਦੇ ਵਿੱਚ 10-15 ਮਿੰਟ, ਅੱਧਾ ਘੰਟਾ, ਜਿੰਨਾ ਵੀ ਤੁਹਾਡੇ ਕੋਲ ਟਾਈਮ ਹੋਵੇ, ਇਸ ਗੁਰੂ ਘਰ ਦੇ ਵਿੱਚ ਜ਼ਰੂਰ ਬਿਤਾ ਕੇ ਜਾਇਓ। ਵਾਹਿਗੁਰੂ ਵਾਹਿਗੁਰੂ ਸਿਮਰਨ ਕਰਿਓ, ਚਾਹੇ ਪਾਠ ਕਰਿਓ। ਇਸੇ ਸਥਾਨ ਤੇ ਹੋਇਆ ਸੀ ਛੇਵੇਂ ਪਾਤਸ਼ਾਹ ਜੀ ਦਾ ਜਨਮ। ਆਓ ਕਰਦੇ ਹਾਂ ਦਰਸ਼ਨ ਤੇ ਨਾਲੇ ਜਾਣਦੇ ਹਾਂ ਗੁਰੂ ਸਾਹਿਬ ਦੇ ਜੀਵਨ ਦੀ ਇੱਕ ਹੋਰ ਘਟਨਾ ਬਾਰੇ। ਪ੍ਰਿਥੀ ਚੰਦ ਦੀ ਦਾਈ ਵਾਲੀ ਚਾਲ ਨਾ ਚੱਲੀ ਤਾਂ ਉਸ ਨੇ ਇੱਕ ਬ੍ਰਾਹਮਣ ਨੂੰ ਲਾਲਚ ਦੇ ਕੇ ਇਸ ਵੱਲ ਭੇਜਿਆ, ਜੋ ਕਿ ਖਡਾਵਾ ਸੀ।
ਉਸਨੇ ਗੁਰੂ ਪਾਤਸ਼ਾਹ ਨੂੰ ਗੋਦੀ ਚੁੱਕਿਆ ਅਤੇ ਜ਼ਹਿਰ ਮਿਲਿਆ ਦਹੀਂ ਖਵਾਉਣ ਲੱਗਾ, ਪਰ ਪਾਤਸ਼ਾਹ ਨੇ ਦਹੀਂ ਖਾਣ ਤੋਂ ਇਨਕਾਰ ਕਰ ਦਿੱਤਾ।
ਸ਼ੱਕ ਹੋਣ ਤੇ ਜਦੋਂ ਉਹ ਜਾਣ ਲੱਗਾ ਤਾਂ ਕੁਝ ਦਹੀਂ ਜ਼ਮੀਨ ਤੇ ਡਿੱਗ ਪਿਆ, ਜਿਸ ਨੂੰ ਇੱਕ ਕੁੱਤੇ ਨੇ ਖਾਧਾ ਅਤੇ ਜ਼ਹਿਰ ਦੇ ਨਾਲ ਉਸ ਦੀ ਉਸੇ ਵੇਲੇ ਹੀ ਮੌਤ ਹੋ ਗਈ।
ਬਾਅਦ ਵਿੱਚ ਉਸ ਕਡਾਵੇ ਦੇ ਪੇਟ ਵਿੱਚ ਵੀ ਇੱਕ ਭਿਅੰਕਰ ਦਰਦ ਉੱਠਿਆ, ਜਿਸ ਨੂੰ ਨਾ ਸਹਾਰਦੇ ਹੋਏ ਉਹ ਵੀ ਆਪਣੇ ਪ੍ਰਾਣ ਤਿਆਗ ਗਿਆ। ਹੁਣੇ ਹੁਣੇ ਆਪਾਂ ਘਟਨਾ ਬਾਰੇ ਗੱਲ ਕੀਤੀ ਹੈ, ਇਹ ਉਸੇ ਘਟਨਾ ਨੂੰ ਬਿਆਨ ਕਰਦੀ ਹੋਈ ਇਹ ਤਸਵੀਰ ਹੈ। ਤੇ ਇਹ ਜਿਹੜੀ ਦਾਈ ਦੀ ਆਪਾਂ ਇਸ ਤੋਂ ਪਹਿਲੇ ਗੱਲ ਕੀਤੀ ਹੈ, ਇਹ ਉਸ ਦਾ ਪੋਸਟਰ ਲੱਗਾ ਹੋਇਆ ਜੀ। ਇਹ ਜਿਹੜੀ ਤਸਵੀਰ ਨਜ਼ਰ ਆ ਰਹੀ ਹੈ, ਇਸ ਦੇ ਵਿੱਚ ਪ੍ਰਿਥੀ ਚੰਦ ਨੇ ਇੱਕ ਸਪੇਰੇ ਨੂੰ ਘੱਲਿਆ। ਇਹ ਸਪੇਰਾ ਆਉਂਦਾ ਹੈ ਤੇ ਗੁਰੂ ਪਾਤਸ਼ਾਹ ਜੀ ਵੱਲ ਸੱਪ ਛੱਡ ਦਿੰਦਾ ਹੈ, ਪਰ ਗੁਰੂ ਪਾਤਸ਼ਾਹ ਜੀ ਸੱਪ ਦੀ ਸਿਰੀ ਫੜ ਕੇ ਇੰਨੀ ਜ਼ੋਰ ਦੇ ਨਾਲ ਮਰੋੜਦੇ ਹਨ ਕਿ ਸੱਪ ਥਾਈਂ ਮਰ ਜਾਂਦਾ ਹੈ। ਇਹ ਸੀ ਗੁਰਦੁਆਰਾ ਜਨਮ ਸਥਾਨ ਪਾਤਸ਼ਾਹੀ ਛੇਵੀਂ ਅਤੇ ਉਸ ਦਾ ਇਤਿਹਾਸ। ਇਸ ਤੋਂ ਬਾਅਦ ਹੁਣ ਅਸੀਂ ਚੱਲਦੇ ਹਾਂ ਉਸ ਪਵਿੱਤਰ ਖੂਹ 'ਤੇ, ਜੋ ਕਿ ਗੁਰੂ ਸਾਹਿਬ ਨੇ ਇਸ ਅਸਥਾਨ ਦੇ ਨਾਲ ਹੀ ਲਵਾਇਆ ਸੀ। ਤੋ ਸਾਥੀਓ, ਚੱਲਦੇ ਹਾਂ ਆਪਾਂ ਉਸ ਪੁਰਾਤਨ ਖੂਹ ਦੇ ਵੱਲ ਜੋ ਸਾਹਮਣੇ ਨਜ਼ਰ ਆ ਰਿਹਾ ਹੈ। ਤੁਸੀਂ ਕਰੋ ਦਰਸ਼ਨ ਇਸ ਪੁਰਾਤਨ ਖੂਹ ਦੇ, ਜੋ ਗੁਰੂ ਪਾਤਸ਼ਾਹ ਨੇ ਹੱਥੀਂ ਲਵਾਇਆ ਸੀਗਾ ਆਪਣੇ। ਇਸ ਵਿੱਚ ਦੋ ਮਾਲਾਂ ਚੱਲਦੀਆਂ ਸੀ, ਦੋ ਹਲਟਾ ਖੂਹ ਇਹ ਉਸ ਸਮੇਂ ਨੂੰ ਯਾਦ ਕਰਾਉਂਦਾ ਹੈ ਜੀ। ਤੇ ਪਾਤਸ਼ਾਹ ਵੱਲੋਂ ਲਵਾਏ ਹੋਏ ਪੰਜ ਆਵਿਆਂ ਦੀਆਂ ਇੱਟਾਂ ਇਸ ਖੂਹ ਦੇ ਵਿੱਚ ਲੱਗੀਆਂ ਹੋਈਆਂ। ਸੋ ਸਾਥੀਓ, ਹੁਣ ਚੱਲਦੇ ਹਾਂ ਗੁਰਦੁਆਰਾ ਬਾਬੇ ਸ਼ਹੀਦ ਸਿੰਘਾਂ ਦੇ, ਜਿੱਥੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਪੰਜ ਆਵੇ ਸਥਾਪਿਤ ਕੀਤੇ ਸਨ, ਜਿਸ ਦੀ ਦੂਰੀ ਲਗਭਗ 150-200 ਮੀਟਰ ਇਸ ਸਥਾਨ ਤੋਂ ਹੈ।
ਅੰਦਰ ਕਾਫੀ ਸੰਗਤ ਆਈ ਹੋਈ ਸੀ ਦਰਸ਼ਨ ਕਰਨ ਵਾਸਤੇ। ਇਹ ਉਹੀ ਸਥਾਨ ਹੈ ਜਿੱਥੇ ਗੁਰੂ ਅਰਜਨ ਪਾਤਸ਼ਾਹ ਨੇ ਪੰਜ ਆਵੇ ਸਥਾਪਿਤ ਕੀਤੇ ਸੀ ਅਤੇ ਇਸ ਸਥਾਨ ਨੂੰ ਵਰ ਦਿੱਤਾ ਸੀਗਾ। ਜਿਸ ਵੀ ਮਾਈ ਭਾਈ ਦੇ ਬੱਚੇ ਨੂੰ ਸੋਕੇ ਦੀ ਪ੍ਰੋਬਲਮ ਹੈ ਤਾਂ ਉਸ ਨੂੰ ਇੱਥੇ 5 ਐਤਵਾਰ ਇਸ਼ਨਾਨ ਕਰਨ ਦੇ ਨਾਲ ਉਸ ਦੇ ਸੋਕੇ ਦਾ ਰੋਗ ਕੱਟਿਆ ਜਾਂਦਾ ਹੈ। ਇੱਕ ਨਿਸ਼ਾਨ ਸਾਹਿਬ ਇਹ ਲੱਗਾ ਹੋਇਆ ਹੈ। ਇਹ ਨਿਸ਼ਾਨ ਸਾਹਿਬ 47 ਦੇ ਵੇਲੇ ਹੋਏ ਦੇ ਦੌਰਾਨ ਗੁਰੂ ਘਰ ਦੀ ਰੱਖਿਆ ਲਈ ਜੋ ਸਿੰਘ ਸ਼ਹੀਦ ਹੋਏ ਸਨ ਤੇ ਉਹਨਾਂ ਦੀ ਯਾਦ ਵਿੱਚ ਨਿਸ਼ਾਨ ਸਾਹਿਬ ਲੱਗਾ ਹੋਇਆ ਹੈ। ਇਹ ਜੀ ਉਹ ਪਵਿੱਤਰ ਸਰੋਵਰ, ਜਿਸ ਸਰੋਵਰ ਨੂੰ ਪੰਜਵੇਂ ਪਾਤਸ਼ਾਹ ਨੇ ਵਰ ਦਿੱਤਾ ਹੋਇਆ। ਇੱਥੇ ਇੱਕ ਬੇਰੀ ਲੱਗੀ ਹੋਈ ਹੈ, ਉਹ ਵੀ ਬੜੀ ਇਤਿਹਾਸਿਕ ਬੇਰੀ ਹੈ। ਆਖਦੇ ਨੇ ਕਿ ਜਦੋਂ ਪੰਜਵੇਂ ਪਾਤਸ਼ਾਹ ਇਸ ਅਸਥਾਨ ਤੋਂ ਵਾਪਸ ਅੰਮ੍ਰਿਤਸਰ ਜਾਣ ਲੱਗੇ ਸਨ, ਇੱਥੇ ਇੱਟਾਂ ਦੀ ਰਾਖੀ ਦੇ ਲਈ ਉਹਨਾਂ ਨੇ ਇੱਕ ਬੇਰੀ ਦਾ ਮੁੱਢ ਇੱਥੇ ਗੱਡ ਦਿੱਤਾ ਸੀ, ਜੋ ਕਿ ਬਾਅਦ ਵਿੱਚ ਉਸ ਨੇ ਇੱਕ ਬੇਰੀ ਦਾ ਰੂਪ ਧਾਰਨ ਕਰ ਲਿਆ ਅਤੇ ਉਹ ਅੱਜ ਵੀ ਇੱਥੇ ਮੌਜੂਦ ਹੈ। ਹਾਂਜੀ ਸਾਥੀਓ, ਕਿਸ ਕਿਸ ਨੂੰ ਇਸ ਸਥਾਨ ਬਾਰੇ ਪਤਾ ਸੀਗਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅਸੀਂ ਚੱਲਦੇ ਹਾਂ ਆਪਣੇ ਅਗਲੇ ਗੁਰੂਧਾਮ ਵੱਲ, ਜੋ ਕਿ ਬਹੁਤ ਹੀ ਪ੍ਰਸਿੱਧ ਗੁਰੂਧਾਮ ਹੈ, ਗੁਰਦੁਆਰਾ ਛੇਹਰਟਾ ਸਾਹਿਬ।
ਸੋ ਸਾਥੀਓ, ਹੁਣ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਛੇਹਰਟਾ ਸਾਹਿਬ ਅਤੇ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ, ਨਾਲੇ ਦਰਸ਼ਨ ਕਰਦੇ ਹਾਂ ਉਸ ਇਤਿਹਾਸਿਕ ਖੂਹ ਦੇ।
ਜਦੋਂ ਛੇਵੇਂ ਪਾਤਸ਼ਾਹ ਜੀ ਪ੍ਰਗਟ ਹੁੰਦੇ ਹਨ ਤਾਂ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਖੁਸ਼ੀ ਦੇ ਵਿੱਚ ਇਸ ਸਥਾਨ ਤੇ ਵੀ ਸੰਗਤਾਂ ਦੇ ਕਹਿਣ ਤੇ ਇੱਕ ਵੱਡਾ ਖੂਹ ਲਵਾਉਂਦੇ ਹਨ, ਜੋ ਕਿ ਅੱਜ ਵੀ ਇਸ ਸਥਾਨ ਤੇ ਮੌਜੂਦ ਹੈ। ਅਤੇ ਉਸ ਖੂਹ ਉੱਪਰ ਚੱਲਦੀਆਂ 6 ਮਾਲਾਂ, ਜਿਨ੍ਹਾਂ ਨੂੰ ਹਰਟਾਂ ਵੀ ਕਿਹਾ ਜਾਂਦਾ ਹੈ, ਉਸ ਪਵਿੱਤਰ ਖੂਹ ਦੇ ਕਾਰਨ ਹੀ ਇਸ ਗੁਰਦੁਆਰਾ ਸਾਹਿਬ ਦਾ ਨਾਮ ਛੇਹਰਟਾ ਜਾਣਿਆ ਜਾਂਦਾ ਹੈ। ਉਂਝ ਤਾਂ ਇਸ ਗੁਰੂ ਘਰ ਦੇ ਵਿੱਚ ਹਰ ਮੱਸਿਆ ਅਤੇ ਪੰਚਮੀ ਨੂੰ ਭਾਰੀ ਇਕੱਠ ਹੁੰਦਾ ਹੈ, ਪਰ ਵਿਸ਼ੇਸ਼ ਤੌਰ ਤੇ ਬਸੰਤ ਪੰਚਮੀ ਤੇ ਇਸ ਗੁਰੂ ਘਰ ਦੇ ਵਿੱਚ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ ਅਤੇ ਉਸ ਵੇਲੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਨਤਮਸਤਕ ਹੁੰਦੀਆਂ ਹਨ ਅਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ।
ਸੋ ਸਾਥੀਓ, ਹੁਣ ਅਸੀਂ ਦਰਸ਼ਨ ਕਰਾਂਗੇ ਉਸ ਪਵਿੱਤਰ ਖੂਹ ਦੇ, ਜਿਸ ਦਾ ਅੱਜ ਵੀ ਜਲ ਲੋਕੀ ਆਪਣੇ ਘਰਾਂ ਨੂੰ ਖੜਦੇ ਹਨ। ਇਹ ਗੁਰੂ ਸਾਹਿਬ ਦਾ ਲਿਖਿਆ ਹੋਇਆ ਇਤਿਹਾਸ ਅਤੇ ਦਰਸ਼ਨ ਕਰੋ ਜੀ ਛਿਆਂ ਹਲਟਾਂ ਵਾਲਾ ਪੰਜਵੇਂ ਪਾਤਸ਼ਾਹ ਵੱਲੋਂ ਲਗਾਇਆ ਗਿਆ ਪਵਿੱਤਰ ਖੂਹ। ਸੋ ਸਾਥੀਓ, ਹੁਣ ਆਪਾਂ ਦਰਸ਼ਨ ਕੀਤੇ ਗੁਰੂਦੁਆਰਾ ਛੇਹਰਟਾ ਸਾਹਿਬ ਅਤੇ ਗੁਰੂ ਪਾਤਸ਼ਾਹ ਵੱਲੋਂ ਲਵਾਏ ਹੋਏ ਛਿਆਂਵਾਲਾਂ ਵਾਲੇ ਖੂਹ ਦੇ। ਹੁਣ ਆਪਾਂ ਜਾ ਰਹੇ ਹਾਂ ਜੀ ਗੁਰੂ ਪਾਤਸ਼ਾਹ ਜੀ ਵੱਲੋਂ ਲਵਾਏ ਹੋਏ ਇੱਕ ਹੋਰ ਖੂਹ ਦੇ। ਇਹ ਗੁਰਦੁਆਰਾ ਸਾਹਿਬ ਵੀ ਗੁਰਦੁਆਰਾ ਛੇਹਰਟਾ ਸਾਹਿਬ ਦੇ ਬਿਲਕੁਲ ਨਜ਼ਦੀਕ ਹੀ ਹੈ ਜੀ, ਉਸ ਦੀ ਬੈਕ ਸਾਈਡ ਤੇ ਪੈਂਦਾ ਹੈ। ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਉਸ ਸਥਾਨ ਤੇ ਅਤੇ ਤੁਸੀਂ ਦਰਸ਼ਨ ਕਰੋ ਗੁਰੂ ਪਾਤਸ਼ਾਹ ਵੱਲੋਂ ਲਵਾਏ ਹੋਏ ਪਵਿੱਤਰ ਖੂਹ ਦੀ। ਇਸ ਦੇ ਵਿੱਚ ਪੈਪ ਜਾ ਰਿਹਾ, ਸ਼ਾਇਦ ਅੱਜ ਵੀ ਇਸ ਦੇ ਵਿੱਚ ਸਮਰਸੀਬਲ ਬੋਰ ਕਰਕੇ ਇਸ ਤੋਂ ਪਾਣੀ ਲਿਆ ਜਾਂਦਾ ਹੋਵੇ। ਇਹ ਪਰਸ਼ੀਅਨ ਸਟਾਈਲ ਨਾਲ ਬਣਿਆ ਹੋਇਆ ਖੂਹ ਹੈ ਜੀ ਅਤੇ ਨਾਨਕਸ਼ਾਹੀ ਇੱਟਾਂ ਅੱਜ ਵੀ ਇਸ ਖੂਹ ਦੇ ਵਿੱਚ ਮੌਜੂਦ ਹਨ। ਸਾਹਮਣੇ ਬੋਰਡ ਦੇ ਉੱਪਰ ਇਤਿਹਾਸ ਲਿਖਿਆ ਹੈ ਕਿ 4 ਹਲਟਾਂ ਇਸ ਖੂਹ ਦੇ ਵਿੱਚ ਚੱਲਦੀਆਂ ਸਨ ਅਤੇ ਇਹ ਜ਼ਮੀਨ ਭਾਈ ਢੋਲ ਜੀ ਅਤੇ ਭਾਈ ਖਾਨ ਜੀ ਵੱਲੋਂ ਗੁਰੂ ਘਰ ਨੂੰ ਦਿੱਤੀ ਗਈ ਸੀ। ਸੋ ਹੁਣ ਅੰਦਰ ਚੱਲਦੇ ਹਾਂ ਤੇ ਚੱਲ ਕੇ ਗੁਰੂ ਪਾਤਸ਼ਾਹ ਦੇ ਅੰਦਰੋਂ ਦਰਸ਼ਨ ਕਰਦੇ ਹਾਂ। ਦਰਬਾਰ ਸਾਹਿਬ ਅੰਦਰੋਂ ਬਹੁਤ ਸੋਹਣਾ ਬਣਿਆ ਹੋਇਆ ਜੀ। ਇੱਕ ਹੈ ਉਸ ਵੇਲੇ ਦੀ ਤਸਵੀਰ, ਗੁਰੂ ਅਰਜਨ ਪਾਤਸ਼ਾਹ ਦੀ ਦੇਖ ਰੇਖ ਦੇ ਵਿੱਚ ਸਾਰੇ ਕੰਮ ਹੋ ਰਹੇ ਨੇ। ਇਹ ਸੀਗਾ ਗੁਰਦੁਆਰਾ ਚਾਰ ਹਲਟਾ ਸਾਹਿਬ ਅਤੇ ਇਸ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਦਮਦਮਾ ਸਾਹਿਬ। ਚੱਲ ਕੇ ਕਰਦੇ ਹਾਂ ਦਰਸ਼ਨ ਤੇ ਜਾਣਦੇ ਹਾਂ ਉਸ ਗੁਰੂ ਘਰ ਦਾ ਕੀ ਹੈ ਇਤਿਹਾਸ।
ਹਾਂਜੀ ਸਾਥੀਓ, ਹੁਣ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਤੇ ਇੱਥੇ ਵੀ ਪਾਤਸ਼ਾਹ ਵੱਲੋਂ ਇੱਕ ਖੂਹ ਲਵਾਇਆ ਸੀ ਤੇ ਅੰਦਰ ਚੱਲਦੇ ਹਾਂ ਤੇ ਚੱਲ ਕੇ ਕਰਦੇ ਹਾਂ ਦਰਸ਼ਨ, ਨਾਲੇ ਦੱਸਦੇ ਹਾਂ ਇਸ ਦੇ ਇਤਿਹਾਸ ਦੇ ਬਾਰੇ।
ਛੇਵੇਂ ਪਾਤਸ਼ਾਹ ਇਸ ਸਥਾਨ ਤੇ ਅਕਸਰ ਸੰਗਤਾਂ ਦੇ ਨਾਲ ਆਇਆ ਕਰਦੇ ਸਨ। ਇੱਕ ਵਾਰ ਗੁਰੂ ਕੀ ਵਡਾਲੀ ਵਿੱਚ ਦੀਵਾਨ ਸਜੇ ਹੋਏ ਸਨ ਤੇ ਵਡਾਲੀ ਦੀਆਂ ਸੰਗਤਾਂ ਗੁਰੂ ਪਾਤਸ਼ਾਹ ਨੂੰ ਆ ਕੇ ਕਹਿੰਦੀਆਂ ਹਨ ਕਿ ਪਾਤਸ਼ਾਹ ਜੀ, ਇੱਕ ਬਹੁਤ ਹੀ ਭਾਰਾ ਸੂਰ ਹੈ ਜੋ ਕਿ ਸਾਡੀਆਂ ਸਾਰੀਆਂ ਫਸਲਾਂ ਤਬਾਹ ਕਰ ਦਿੰਦਾ ਹੈ, ਸਾਨੂੰ ਉਸ ਦੇ ਕੋਲੋਂ ਮੁਕਤੀ ਦਿਵਾਓ। ਤਾਂ ਪਾਤਸ਼ਾਹ ਜੀ ਇਸ ਸਥਾਨ ਤੇ ਆਉਂਦੇ ਹਨ ਅਤੇ ਪੈਂਦੇ ਖਾਂ ਨੂੰ ਉਸ ਸੂਰ ਦਾ ਸ਼ਿਕਾਰ ਕਰਨ ਵਾਸਤੇ ਕਹਿੰਦੇ ਹਨ। ਪਰ ਜਦੋਂ ਪੈਂਦੇ ਖਾਂ ਸੂਰ ਵੱਲ ਵੱਧਦਾ ਹੈ ਤਾਂ ਸੂਰ ਐਡੀ ਜ਼ੋਰ ਦੇ ਨਾਲ ਅੱਗੋਂ ਫੁੰਕਾਰਾ ਮਾਰਦਾ ਹੈ ਕਿ ਪੈਂਦੇ ਖਾਨ ਘੋੜੇ ਸਮੇਤ ਹੀ ਧਰਤੀ 'ਤੇ ਡਿੱਗ ਪੈਂਦਾ ਹੈ ਅਤੇ ਗੁਰੂ ਜੀ ਮੁਸਕਰਾਉਂਦੇ ਹਨ ਅਤੇ ਕਹਿੰਦੇ ਹਨ, ਪੈਂਦੇ ਖਾਨ, ਇਹ ਸ਼ਿਕਾਰ ਹੁਣ ਅਸੀਂ ਕਰਾਂਗੇ। ਗੁਰੂ ਜੀ ਸੂਰ ਵੱਲ ਵੱਧਦੇ ਹਨ ਅਤੇ ਉਸ ਦਾ ਉਧਾਰ ਕਰਦੇ ਹਨ। ਮਰੇ ਹੋਏ ਸੂਰ ਦੇ ਮੂੰਹ ਦੇ ਵਿੱਚੋਂ ਨਿਕਲਿਆ ਹੋਇਆ ਪ੍ਰਕਾਸ਼ ਦੇਖ ਕੇ ਸੰਗਤਾਂ ਗੁਰੂ ਜੀ ਨੂੰ ਪੁੱਛਦੀਆਂ ਹਨ, ਇਹ ਕੀ ਕੌਤਕ ਹੈ? ਤਾਂ ਗੁਰੂ ਜੀ ਫਰਮਾਉਂਦੇ ਹਨ ਕਿ ਇਹ ਇੱਕ ਸਰਾਪਿਆ ਹੋਇਆ ਸਿੱਖ ਸੀ, ਤਾਂ ਅੱਜ ਅਸੀਂ ਉਧਾਰ ਕੀਤਾ ਹੈ। ਸੋ ਸਾਥੀਓ, ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰੋਂ ਦਰਸ਼ਨ ਤੇ ਨਾਲੇ ਜਾਣਦੇ ਹਾਂ ਅੱਗੇ ਦਾ ਇਤਿਹਾਸ। ਮਾਤਾ ਗੰਗਾ ਜੀ ਬਾਬਾ ਬੁੱਢਾ ਜੀ ਪਾਸੋਂ ਪੁੱਤਰ ਦੀ ਦਾਤ ਲੈਣ ਵਾਸਤੇ ਜਾਂਦੇ ਹਨ ਤੇ ਬਾਬਾ ਬੁੱਢਾ ਜੀ ਦੂਰੋਂ ਦੇਖ ਕੇ ਇੱਕ ਸਿੱਖ ਨੂੰ ਪੁੱਛਦੇ ਹਨ ਕਿ ਇਹ ਕੌਣ ਆ ਰਿਹਾ ਹੈ? ਤਾਂ ਉਹ ਜਵਾਬ ਦਿੰਦਾ ਹੈ ਕਿ ਬਾਬਾ ਜੀ, ਇਹ ਗੁਰੂ ਕੇ ਮਹਿਲ ਮਾਤਾ ਗੰਗਾ ਜੀ ਆ ਰਹੇ ਹਨ। ਤਾਂ ਬਾਬਾ ਜੀ ਕਹਿੰਦੇ, ਅੱਜ ਗੁਰੂ ਕੇ ਮਹਿਲਾਂ ਨੂੰ ਕਿੱਧਰੋਂ ਭਾਜੜਾਂ ਪੈ ਗਈਆਂ? ਤਾਂ ਲਾਗੇ ਖੜ੍ਹੇ ਸਿੱਖ ਨੇ ਇਹ ਗੱਲ ਸੁਣ ਕੇ ਬਾਬਾ ਜੀ ਨੂੰ ਕਿਹਾ ਕਿ ਬਾਬਾ ਜੀ, ਉਹ ਤੁਹਾਨੂੰ ਮਿਲਣ ਵਾਸਤੇ ਆ ਰਹੇ ਹਨ ਤੇ ਤੁਸੀਂ ਉਹਨਾਂ ਵਾਸਤੇ ਕੌੜੇ ਸ਼ਬਦ ਬੋਲ ਰਹੇ ਹੋ। ਤਾਂ ਬਾਬਾ ਜੀ ਨੇ ਉਸ ਵੇਲੇ ਉਹ ਸਿੱਖ ਨੂੰ ਜਵਾਬ ਦਿੱਤਾ ਕਿ ਗੁਰੂ ਜਾਣੇ ਜਾਂ ਅਸੀਂ ਜਾਣੀਏ, ਤੂੰ ਕਿਉਂ ਸੂਰ ਵਾਂਗੂ ਘੁਰ ਘੁਰ ਕਰੀ ਜਾਂਦਾ ਹੈ? ਇਹ ਸੁਣ ਕੇ ਮਾਤਾ ਗੰਗਾ ਜੀ ਵੀ ਵਾਪਸ ਆ ਜਾਂਦੇ ਹਨ ਅਤੇ ਅਗਲੇ ਦਿਨ ਹੱਥੀਂ ਪ੍ਰਸ਼ਾਦਾ ਤਿਆਰ ਕਰਕੇ ਬਾਬਾ ਬੁੱਢਾ ਜੀ ਦੇ ਪਾਸ ਜਾਂਦੇ ਹਨ ਅਤੇ ਪੁੱਤਰ ਪ੍ਰਾਪਤੀ ਦਾ ਵਰ ਲੈਂਦੇ ਹਨ। ਇਹ ਸਭ ਦੇਖ ਕੇ ਉਹ ਸਿੱਖ ਬਾਬਾ ਜੀ ਪਾਸ ਬੇਨਤੀ ਕਰਦਾ ਹੈ ਕਿ ਆਪ ਦੇ ਬਚਨ ਅਟਲ ਹਨ, ਸੋ ਮੇਰੇ ਤੇ ਵੀ ਕਿਰਪਾ ਕਰੋ। ਤਾਂ ਬਾਬਾ ਬੁੱਢਾ ਜੀ ਫਰਮਾਉਂਦੇ ਹਨ, ਮਾਤਾ ਗੰਗਾ ਜੀ ਦਾ ਪੁੱਤਰ ਹੀ ਤੁਹਾਡਾ ਉਧਾਰ ਕਰੇਗਾ। ਸੋ ਇਹ ਸੀ ਇਸ ਗੁਰੂ ਘਰ ਦਾ ਇਤਿਹਾਸ। ਹੁਣ ਅਸੀਂ ਦਰਸ਼ਨ ਕਰਾਂਗੇ ਪੰਚਮ ਪਾਤਸ਼ਾਹ ਵੱਲੋਂ ਲਗਾਏ ਗਏ ਉਸ ਪਵਿੱਤਰ ਖੂਹ ਦੀ।
ਜੋ ਖੇਤੀਬਾੜੀ ਲਈ ਪਾਣੀ ਦਾ ਇੱਕ ਮੁੱਖ ਸਰੋਤ ਸੀ। ਸਾਹਮਣੇ ਜੋ ਨਜ਼ਰ ਆ ਰਿਹਾ, ਇਹ ਹੈਗਾ ਜੀ ਪਾਤਸ਼ਾਹ ਵੱਲੋਂ ਲਗਾਇਆ ਗਿਆ ਇੱਕ ਹੋਰ ਖੂਹ। ਇਸ ਖੂਹ ਤੇ ਵੀ ਕਿਸੇ ਵੇਲੇ ਪੰਜ ਮਾਲਾਂ ਚੱਲਦੀਆਂ ਸਨ ਅਤੇ ਛੇਹਰਟਾ ਸਾਹਿਬ ਤੋਂ ਬਾਅਦ ਇਹ ਦੂਜਾ ਵੱਡਾ ਖੂਹ ਸੀ। ਹੁਣ ਤਾਂ ਫਿਲਹਾਲ ਇਹ ਇਸ ਦੀ ਸਾਂਭ ਸੰਭਾਲ ਵਾਸਤੇ ਇਸ ਨੂੰ ਕੰਕਰੀਟ ਦੇ ਨਾਲ ਤਿਆਰ ਕਰ ਦਿੱਤਾ ਗਿਆ ਹੈ। ਸੋ ਸਾਥੀਓ, ਹੁਣ ਤੱਕ ਅਸੀਂ ਛੇਆਂ ਖੂਹਾਂ ਦੇ ਵਿੱਚੋਂ ਚਾਰ ਪਵਿੱਤਰ ਖੂਹਾਂ ਦੇ ਦਰਸ਼ਨ ਕਰ ਲਏ ਹਨ ਅਤੇ ਪੰਜਵਾਂ ਜਿਹੜਾ ਉਹ ਤੁਹਾਨੂੰ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਉਹ ਖੂਹ ਜਿਹੜਾ ਉਹਦੇ ਬਾਰੇ ਕੋਈ ਪੱਕਾ ਸਾਨੂੰ ਪਤਾ ਨਹੀਂ ਲੱਗ ਸਕਿਆ। ਹਾਂ, ਇੰਨਾ ਜ਼ਰੂਰ ਪਤਾ ਲੱਗਾ ਹੈ ਕਿ ਉਹਦੇ ਉੱਤੇ ਇੱਕ ਹਲਟ ਹੀ ਚੱਲਦੀ ਹੁੰਦੀ ਸੀ। ਬਾਕੀ ਹੁਣ ਇੱਕ ਸਥਾਨ ਰਹਿ ਗਿਆ, ਪਾਤਸ਼ਾਹ ਜੀ ਨੇ ਜਿੱਥੇ ਪਵਿੱਤਰ ਖੂਹ ਖੁਦਵਾਇਆ ਸੀਗਾ। ਹੁਣ ਚੱਲਦੇ ਹਾਂ ਉਸ ਸਥਾਨ 'ਤੇ ਤੇ ਕਰਦੇ ਹਾਂ ਦਰਸ਼ਨ।
ਤਾਂ ਇੱਥੇ ਵੀ ਗੁਰੂ ਪਾਤਸ਼ਾਹ ਨੇ ਇੱਕ ਖੂਹ ਦੀ ਉਸਾਰੀ ਕਰਵਾਈ ਸੀ। ਤਾਂ ਅੰਦਰ ਚੱਲਦੇ ਨੇ, ਚੱਲ ਕੇ ਇਸ ਗੁਰੂ ਘਰ ਦੇ ਵੀ ਦਰਸ਼ਨ ਕਰਦੇ ਹਾਂ।
ਇਸ ਸਥਾਨ ਤੇ ਪੰਚਮ ਪਾਤਸ਼ਾਹ ਬੈਠ ਕੇ ਬਾਕੀ ਦੇ ਸਾਰੇ ਕੰਮਾਂ ਦੀ ਦੇਖਭਾਲ ਕਰਿਆ ਕਰਦੇ ਸਨ। ਗੁਰਦੁਆਰਾ ਸਾਹਿਬ ਨੂੰ ਗੁਰਦੁਆਰਾ ਮੰਜੀ ਸਾਹਿਬ ਆਖਿਆ ਜਾਂਦਾ ਹੈ। ਇੱਥੇ ਹੀ ਗੁਰੂ ਪਾਤਸ਼ਾਹ ਨੇ ਭਾਈ ਸਹਾਰੀ ਨੂੰ, ਜੋ ਕਿ ਘਣੀਏ ਕੇ ਬਾਂਗਰ ਤੋਂ ਆਏ ਸਨ, ਭਾਈ ਸਹਾਰੀ ਗੁਰੂ ਕਾ ਹਾਲੀ ਹੋਣ ਦਾ ਵਰ ਦਿੱਤਾ, ਕਿਉਂ ਜੋ ਉਹ ਗੁਰੂ ਘਰ ਦੀ ਖੇਤੀਬਾੜੀ ਸਾਂਭਿਆ ਕਰਦੇ ਸਨ। ਅਤੇ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ ਹੈ। ਇਸ ਸਥਾਨ ਤੇ ਵੀ ਪੰਚਮ ਪਾਤਸ਼ਾਹ ਨੇ ਇੱਕ ਪਵਿੱਤਰ ਖੂਹ ਖੁਦਵਾਇਆ ਸੀਗਾ ਅਤੇ ਉਸ ਦੇ ਉੱਪਰ ਤਿੰਨ ਹਲਟਾਂ ਚੱਲਦੀਆਂ ਸੀ। ਫਿਲਹਾਲ ਤੁਸੀਂ ਦਰਸ਼ਨ ਕਰ ਰਹੇ ਜੇ ਗੁਰਦੁਆਰਾ ਮੰਜੀ ਸਾਹਿਬ ਦੇ, ਦਰਬਾਰ ਸਾਹਿਬ ਦੇ। ਇਸ ਤੋਂ ਬਾਅਦ ਆਪਾਂ ਦਰਸ਼ਨ ਕਰਾਂਗੇ ਉਸ ਪਵਿੱਤਰ ਖੂਹ ਦੇ ਵੀ। ਪਾਲਕੀ ਸਾਹਿਬ ਨੂੰ ਬਹੁਤ ਸੋਹਣਾ ਸਜਾਇਆ ਜੀ, ਦਰਸ਼ਨ ਕਰੋ ਤੁਸੀਂ। ਸੋ ਸਾਥੀਓ, ਹੁਣ ਚੱਲਦੇ ਹਾਂ ਬਾਹਰ ਤੇ ਚੱਲ ਕੇ ਕਰਦੇ ਹਾਂ ਉਸ ਪਵਿੱਤਰ ਖੂਹ ਦੇ ਦਰਸ਼ਨ ਜੋ ਪੰਚਮ ਪਾਤਸ਼ਾਹ ਨੇ ਲਵਾਇਆ ਸੀ। ਫਿਲਹਾਲ ਉਹ ਵੀ ਖੂਹ ਹੁਣ ਕੰਕਰੀਟ ਦੇ ਨਾਲ ਪੱਕਾ ਕਰ ਦਿੱਤਾ ਗਿਆ ਹੈ। ਜਿਸ ਤਰ੍ਹਾਂ ਪਹਿਲਾਂ ਆਪਾਂ ਗੁਰਦੁਆਰਾ ਦਮਦਮਾ ਸਾਹਿਬ ਦੇਖਿਆ ਸੀ, ਬਿਲਕੁਲ ਉਸੇ ਤਰ੍ਹਾਂ ਹੀ ਇਸ ਖੂਹ ਨੂੰ ਵੀ ਪੱਕਿਆਂ ਕਰ ਦਿੱਤਾ ਗਿਆ। ਅੰਦਰ ਕੰਮ ਚੱਲ ਰਿਹਾ ਸੀ, ਇਸ ਕਰਕੇ ਅਸੀਂ ਅੱਗੇ ਜਾ ਕੇ ਵੀਡੀਓ ਨਹੀਂ ਬਣਾ ਸਕੇ, ਪਰ ਤੁਸੀਂ ਇੱਥੋਂ ਹੀ ਦਰਸ਼ਨ ਕਰੋ। ਤੁਹਾਨੂੰ ਸਮਾਂ ਮਿਲੇ ਤਾਂ ਇਹਨਾਂ ਸਥਾਨਾਂ ਦੇ ਦਰਸ਼ਨ ਇੱਕ ਵਾਰ ਜ਼ਰੂਰ ਕਰਨਾ ਹੈ।
ਸੋ ਸਾਥੀਓ, ਇਹ ਸੀਗੀ ਅੱਜ ਦੀ ਵੀਡੀਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰਿਓ, ਤਾਂ ਜੋ ਸਾਡੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਤੇ ਹੁਣ ਕਰਦੇ ਹਾਂ ਵੀਡੀਓ the and. ਧੰਨਵਾਦ।